ਜਿਹੜਾ ਇੱਕ ਲੰਮਾ ਗੈਪ ਰਿਹਾ, ਉਹ ਉਹ ਤੁਸੀਂ ਕਿੱਥੇ ਚਲੇ ਗਏ ਫਿਰ ਉਸ ਦਰਮਿਆਨ?
ਬਸ ਜੀ, ਇਸੇ ਤਰ੍ਹਾਂ ਮਾੜੇ ਮੋਟੇ ਲਾਈਵ ਸ਼ੋਅ ਵਗੈਰਾ ਕਰਦੇ ਰਹੇ ਆ। ਉਹ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਦੌਰ ਜਿਹੜਾ ਸਾਡਾ ਸੀ, ਸਾਡੀ ਜਿਹੜੀ ਇੱਕ ਪਹਿਚਾਨ ਬਣੀ ਸੀ, ਉਹ dvd ਤੇ ਸੀਡੀਆਂ ਤੋਂ ਬਣੀ ਸੀ ਔਰ ਅਸੀਂ ਆਪਣੀਆਂ ਕੈਸਟਾਂ ਤੋਂ ਹਿੱਟ ਹੋਏ ਆ। ਔਰ ਸਾਰਾ ਜਲੰਧਰ ਸ਼ਹਿਰ ਜਿਹੜਾ ਮੈਂ ਤੁਰ ਕੇ ਗਾਇਆ ਹੈ ਸਟਰਗਲ ਕਰਕੇ। ਕਦੀ ਕਿਸੇ ਕਲਾਕਾਰ ਦੇ ਦਫ਼ਤਰ ਚਲੇ ਜਾਣਾ, ਸ਼ੌਂਕ ਬੜਾ ਸੀ। ਲੁਧਿਆਣੇ ਆਉਂਦਾ ਰਿਹਾ ਟ੍ਰੇਨਾਂ 'ਚ ਬੈਠ ਬੈਠ ਕੇ, ਚਮਕੀਲਾ ਜੀ ਦੇ ਦਫ਼ਤਰ ਹੁੰਦੇ ਸੀ ਉਦੋਂ, ਮਾਣਕ ਸਾਹਿਬ ਦਾ ਦਫ਼ਤਰ ਆ।
ਅੱਛਾ ਅੱਛਾ, ਤੁਸੀਂ ਕਾਫੀ ਪੁਰਾਣੇ।
ਬਿਲਕੁਲ ਜੀ, ਉਦੋਂ ਆ ਕੇ ਬਸ ਲੱਗੇ ਰਹਿਣਾ, ਭਾਜੀ ਕੋਈ ਦਿਓ ਮੌਕਾ ਸਾਨੂੰ।
ਅੱਛਾ, ਕਮੇਡੀ ਦਾ ਰੂਪ ਬਦਲਿਆ ਹੁਣ ਇੰਨੇ ਸਾਲਾਂ ਦੇ ਵਿੱਚ ਦੇਖਿਆ ਤੁਸੀਂ? ਕਿਉਂਕਿ ਇਹ ਆਮ ਜ਼ਿੰਦਗੀ ਦੇ ਵਿੱਚੋਂ ਕਮੇਡੀ ਕੱਢ ਕੇ ਕਮੇਡੀ ਦੇ ਵਿੱਚ ਅਸ਼ਲੀਲਤਾ ਹੁਣ ਲੱਗਦਾ ਪਰੋਸੀ ਜਾ ਰਹੀ, ਡਬਲ ਡਬਲ ਮੀਨਿੰਗ ਚੀਜ਼ਾਂ ਹੋ ਗਈਆਂ।
ਬਹੁਤ ਜ਼ਿਆਦਾ ਜੀ ਅਸ਼ਲੀਲਤਾ, ਬਿਲਕੁਲ ਅਸੀਂ ਉਹ ਕਰਦੇ ਨਹੀਂ। ਟਾਈਮ ਲੰਬਾ ਨਹੀਂ ਹੁੰਦਾ।
ਹੂੰ
ਗਾਣਾ ਜਾਂ ਕਮੇਡੀ ਸਾਫ਼ ਸੁਥਰੀ ਹੋਵੇ ਤਾਂ ਬਹੁਤ ਲੰਮੇ ਸਮੇਂ ਤੱਕ ਚੱਲਦੀ ਆ। ਕਦੋਂ ਦੀਆਂ ਸਾਡੀਆਂ ਸੀਡੀਆਂ ਬੰਦ ਹੋਈਆਂ ਹੋਣੀਆਂ, ਲੇਕਿਨ ਮੈਂ ਸਦਕੇ ਜਾਵਾਂ ਪੰਜਾਬੀ ਆਵਾਮ ਦੀ, ਅੱਜ ਵੀ ਉਨੀ ਮੁਹੱਬਤ ਕਰਦੇ ਆ। ਕਿੰਨੀ ਮਨ ਨੂੰ ਖੁਸ਼ੀ ਹੁੰਦੀ ਭਾਜੀ, ਏਅਰਪੋਰਟਾਂ ਤੇ ਅੱਜ ਵੀ ਉਤਰੀਦਾ, ਅੱਜ ਵੀ ਜਿਹੜੇ ਉੱਥੇ ਕੈਨੇਡਾ ਦੇ ਵਿੱਚ ਜਾਂ ਕਿਤੇ ਵੀ ਉਤਰ ਜਾਈਏ, ਜਿੱਥੇ ਪੰਜਾਬੀ ਖੜਾ ਉਹ Bhotu Shah ਨੂੰ ਜ਼ਰੂਰ ਜਾਣਦਾ। ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਲਾਈਵ ਕਰਨਾ ਭਾਜੀ ਬਹੁਤ ਔਖਾ।
ਹੂੰ
ਲਾਈਵ ਖੜ ਕੇ ਲੱਖ ਬੰਦੇ ਮੂਹਰੇ ਬੋਲਣਾ ਬਹੁਤ ਔਖਾ ਭਾਜੀ।
ਹੂੰ
ਲਾਈਵ ਹਰ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ ਕਰ ਲੈਣਾ ਖੜ ਕੇ।
ਇਹ ਤੁਸੀਂ ਤੁਸੀਂ ਐਕਟਿਵਲੀ ਜੇ ਮੈਂ ਗੱਲ ਕਰਾਂ ਦੋ ਹਜ਼ਾਰ ਸੱਤ ਤੱਕ ਕੀਤੀ ਆ ਕੈਸਟਾਂ ਦਾ ਜਿਹੜਾ ਦੌਰ ਰਿਹਾ,
ਇਹ ਮੇਰੇ ਖਿਆਲ ਦਸ ਤੱਕ ਆਉਂਦਾ ਰਿਹਾ ਜੀ।
ਦਸ ਤੱਕ ਰਿਹਾ।
ਹਾਂ, ਦਸ ਤੱਕ ਰਿਹਾ ਜੀ। ਉਦੋਂ ਫਿਰ ਇਹ ਟ੍ਰੈਂਡ ਹੀ ਚੇਂਜ ਹੋ ਗਿਆ ਸਾਰਾ।
ਹੂੰ
ਅਗਰ dvd ਸੀਡੀਜ਼ ਆਉਂਦੀ ਰਹਿੰਦੀ ਤੇ ਹੁਣ ਤੱਕ ਹਾਜ਼ਰੀ ਵਧੀਆ ਢੰਗ ਨਾਲ ਲੱਗਦੀ ਰਹਿਣੀ, ਤੇ ਕਰੇਜ਼ ਬੜਾ ਹੁੰਦਾ ਸੀ ਆਡੀਅੰਸ ਨੂੰ, ਆਵਾਮ ਨੂੰ ਕਰੇਜ਼ ਹੋਣਾ ਵੀ ਸਾਲ ਬਾਅਦ ਸੀਡੀ ਆਉਣੀ ਆ ਤਾਂ ਦੇਖਣੀ ਆ ਜੀ।
ਪਰ ਸਥਾਪਤ ਬਹੁਤ ਕਮੇਡੀਅਨ ਉਦੋਂ ਵੀ ਰਹੇ ਨੇ, ਹੈ ਨਾ, ਚਾਹੇ ਉਹ ਜਸਵਿੰਦਰ ਭੱਲਾ ਜੀ ਹੋਣ ਜਾਂ ਜਿਹੜੇ ਉਸ ਸਮੇਂ ਦੇ ਵਿੱਚ ਕੈਸਟਾਂ ਦੇ ਦੌਰ ਦੇ ਵਿੱਚ ਚੱਲਦੇ ਸੀ ਜਾਂ ਸੀਡੀ ਦੇ, ਪਰ ਤੁਹਾਡਾ ਜਦੋਂ ਜਦੋਂ ਤੁਸੀਂ ਐਂਟਰੀ ਮਾਰੀ ਹੈ, ਮੈਨੂੰ ਲੱਗਦਾ ਕਿ ਇੱਕ ਵੱਖਰਾ ਮੁਕਾਮ ਬਣਿਆ।
ਜੀ ਜੀ ਅ, ਮੈਂ ਦੱਸਣਾ ਚਾਹੁੰਦਾ ਬੇਦੀ ਸਾਹਿਬ, ਇਹ ਟਾਈਮ ਲੰਬਾ ਨਹੀਂ ਹੁੰਦਾ।
ਹੂੰ
ਗਾਣਾ ਜਾਂ ਕਮੇਡੀ ਸਾਫ਼ ਸੁਥਰੀ ਹੋਵੇ ਤਾਂ ਬਹੁਤ ਲੰਮੇ ਸਮੇਂ ਤੱਕ ਚੱਲਦੀ ਆ। ਕਦੋਂ ਦੀਆਂ ਸਾਡੀਆਂ ਸੀਡੀਆਂ ਬੰਦ ਹੋਈਆਂ ਹੋਣੀਆਂ, ਲੇਕਿਨ ਮੈਂ ਸਦਕੇ ਜਾਵਾਂ ਪੰਜਾਬੀ ਆਵਾਮ ਦੀ, ਅੱਜ ਵੀ ਉਨੀ ਮੁਹੱਬਤ ਕਰਦੇ ਆ। ਜੇ ਕਿਤੇ ਬੈਰੀਅਲ ਤੋਂ ਲੰਘ ਜਾਵੇ ਉਹ ਪੈਸੇ ਨਹੀਂ ਲੈਂਦੇ। ਗੱਲ ਪੰਜਾਹ ਸੌ ਦੀ ਨਹੀਂ ਆ, ਗੱਲ ਪੰਜਾਹ ਸੌ ਰੁਪਏ ਦੀ ਆ।
ਅੱਛਾ। ਹੂੰ ਹੁਣ ਵੀ ਹੁੰਦਾ ਉਦਾਂ?
ਹੁਣ ਵੀ ਮੈਂ ਤੁਹਾਨੂੰ ਦੱਸਦਾ, ਥੋੜਾ ਦਿਨ ਪਹਿਲਾਂ ਅਸੀਂ ਰੈਸਟੋਰੈਂਟ ਤੇ ਮੈਂ ਕੋਈ ਬਾਹਰੋਂ ਸਾਡੇ ਗੈਸਟ ਆਏ ਸੀ, ਅਸੀਂ ਬੈਠੇ ਹੋਏ ਤੇ ਚਾਹ ਪਾਣੀ ਪੀ ਰਹੇ ਹਾਂ ਤੇ ਕੁਝ ਫੈਨਸ ਆਏ ਨੇ, ਫੋਟੋ ਖਿਚਾ ਕੇ ਮੇਰੇ ਨਾਲ ਚਲੇ ਗਏ, I think ਚਲ ਗਏ।
ਹੂੰ
ਲੇਕਿਨ ਬਾਅਦ ਚੋਂ ਮੈਨੂੰ ਪਤਾ ਲੱਗਾ ਉਹ ਬਿੱਲ ਸਾਰਾ ਪੇ ਕਰ ਗਏ।
ਵਾਹ ਜੀ ਵਾਹ। ਅੱਛਾ।
ਕਿੰਨੀ ਮਨ ਨੂੰ ਖੁਸ਼ੀ ਹੁੰਦੀ ਭਾਜੀ, ਏਅਰਪੋਰਟਾਂ ਤੇ ਅੱਜ ਵੀ ਉਤਰੀਦਾ, ਅੱਜ ਵੀ ਜਿਹੜੇ ਉੱਥੇ ਕੈਨੇਡਾ ਦੇ ਵਿੱਚ ਜਾਂ ਕਿਤੇ ਵੀ ਉਤਰ ਜਾਈਏ, ਜਿੱਥੇ ਪੰਜਾਬੀ ਖੜਾ ਉਹ Bhotu Shah ਨੂੰ ਜ਼ਰੂਰ ਜਾਣਦਾ। ਮੇਰੇ ਲਈ ਮਾਣ ਵਾਲੀ ਗੱਲ ਆ।
ਹੂੰ
ਤਾਂ ਮੈਨੂੰ ਮਾਰਕੀਟ ਨੇ ਬੇਸ਼ੱਕ ਆਊਟ ਕਰ ਦਿੱਤਾ, ਲੇਕਿਨ ਪੰਜਾਬੀਆਂ ਨੇ ਆਪਣੇ ਦਿਲਾਂ ਚੋਂ ਨਹੀਂ ਕੀਤਾ। ਮੈਂ ਇਸ ਕਰਕੇ
ਇਦਾਂ ਇਦਾਂ ਕਿਉਂ ਲੱਗਦਾ ਕਿ ਮਾਰਕੀਟ ਨੇ ਆਊਟ ਕਰਤਾ?
ਪਤਾ ਨਹੀਂ ਭਾਜੀ, ਮੈਂ ਇੰਡਸਟਰੀ ਤੁਹਾਡੇ ਸਾਹਮਣੇ ਆ।
ਹੈਗਾ ਇੰਡਸਟਰੀ 'ਚ ਗਰੁੱਪਿਜ਼ਮ ਮੰਨਦੇ ਹੋ?
ਦੇਖੋ ਜੀ, ਚੱਲਦਾ ਹੀ ਪਿਆ ਸਾਰਾ, ਦੇਖ ਰਿਹਾ ਉਹਦੇ ਵਿੱਚ ਤੁਸੀਂ ਦੇਖ ਰਹੇ ਹੋ। ਮੇਰੇ ਨਾਲ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਸਟਾਰ ਕਾਸਟ ਦੇ ਵਿੱਚ ਮੈਂ ਓਕੇ ਹੋਇਆ, ਲੇਕਿਨ ਤੀਜੇ ਦਿਨ ਚੌਥੇ ਦਿਨ ਲਾਪਤਾ ਜਵਾਬ।
ਹੂੰ
ਕਈ ਮੈਂ ਪ੍ਰੋਡਿਊਸਰ ਕਈ ਦੋਸਤ ਹੁੰਦੇ ਆ, ਉਹ ਮੈਨੂੰ ਸੈੱਟ ਤੇ ਭੇਜ ਦਿੰਦੇ ਆਪਣੀ ਮੂਵੀ ਦੇ, ਡਾਇਰੈਕਟਰ ਨੂੰ ਪਤਾ ਨਹੀਂ ਹੁੰਦਾ Bhotu Shah ਆ ਰਿਹਾ। ਔਰ ਇੱਕ ਇਸ ਤਰ੍ਹਾਂ ਮੂਵੀ ਬਣ ਰਹੀ ਸੀ, ਆਪਾਂ ਨਾਂ ਨਹੀਂ ਲੈਣਾ ਕਿਸੇ ਦਾ, ਆ ਜਾਓ ਆ ਜਾਓ, ਬਸ ਤੁਸੀਂ ਆ ਜਾਓ ਜੀ, ਤੁਹਾਡਾ ਕਰੈਕਟਰ ਆ ਦਸ ਕੁ ਦਿਨ ਦਾ ਹੈਗਾ, ਕੱਪੜੇ ਕੁਪੜੇ ਨਾਲ ਲਿਆ। ਜਦੋਂ ਪਹੁੰਚੇ ਆ ਚੰਡੀਗੜ੍ਹ ਤੋਂ ਵੀ ਅੱਗੇ ਵੀਹ ਪੱਚੀ ਕਿਲੋਮੀਟਰ ਦੂਰ, ਉੱਥੇ ਜਾ ਕੇ ਸ਼ਾਮ ਨੂੰ ਮੈਂ ਕਿਹਾ ਹਾਂਜੀ ਦੱਸੋ ਜੀ ਕੀ ਕਰੈਕਟਰ ਹੈ, ਸਕ੍ਰਿਪਟ ਲਿਆਓ।
ਅੱਛਾ।
ਇਹ ਉਹ ਤੁਹਾਡਾ ਦਸ ਕੁ ਦਿਨ ਬਾਅਦ ਆ ਜੀ। ਦੋ ਸਾਲ ਹੋ ਗਏ ਉਸ ਗੱਲ ਨੂੰ, ਦਸ ਦਿਨ ਅੱਜ ਆਉਂਦੇ ਹੋਈ ਨਹੀਂ ਦਸ ਦਿਨ।
ਦਸ ਦਿਨ ਨਹੀਂ ਹੋਏ।
ਸੋ ਕੋਈ ਗੱਲ ਨਹੀਂ, ਮੈਂ ਸੋਸ਼ਲ ਮੀਡੀਆ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਖਾਸ ਕਰਕੇ ਤੁਹਾਡੇ ਚੈਨਲ ਦਾ ਵੀ, ਕਿ ਤੁਸੀਂ ਬਹੁਤ ਕੁਝ ਅੱਗੇ ਲੈ ਕੇ ਆ ਰਹੇ ਹੋ ਸੋਸ਼ਲ ਮੀਡੀਆ ਦੇ, ਜਿਹਦੇ ਅੰਦਰ ਜੋ ਵੀ ਕਲਾ ਸੀ, ਜਿੱਥੇ ਵੀ ਕੋਈ ਬੈਠਾ ਹੋਇਆ, ਅੱਜ ਉਹ ਦਰਸ਼ਕਾਂ ਤੱਕ ਪਹੁੰਚ।